ਚੰਤਪੁਰਨੀ ਮਾਤਾ ਦੇ ਭਗਤਾਂ ਨੇ ਦਰਬਾਰ ਦੇ ਵਿੱਚ ਹੀ ਰੰਗ ਬੰਨਤਾ ਤੇ ਭਾਜਨ ਨੇ ਜਿਹੜੇ ਬੜੇ ਪਿਆਰੇ ਨੇ ਤੇ ਦਿਲ ਜਿੱਤ ਲੂਗੇ ਇਹ ਵੀਡੀਓ ਤੁਹਾਡਾ ਦੋਸਤੋ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਨਾ ਵੀਡੀਓ ਸੁਣ ਲਓ ਪਹਿਲਾਂ ਤਾਂ ਨਾਲ-ਨਾਲ ਜਿਹੜਾ ਭਾਜਨ ਚੱਲ ਰਿਹਾ ਉਹ ਸੁਣਦੇ ਆਂ ਗੱਲ ਦਿਲ ਵਾਲੀ ਤੈਨੂੰ ਮਾਏ ਕਹਿਣ ਆਏ ਆ ਗੱਲ ਦਿਲ ਵਾਲੀ ਆਏ ਕਹਿਣ ਆਏ ਗੱਲ ਦਿਲ ਵਾਲੀ ਤੈਨੂੰ ਮਾਏ ਕਹਿਣ ਆਏ ਆ ਗੱਲ ਦਿਲ ਵਾਲੀ तूं लैण आए हां चल तरना ते आए हां चरना आई आहियां मां चल मे नालूं लैण आए हां चल मे नालू लैण आया साहिल ਤੂੰ ਓਏ ਮਾਵਸਦੀ ਸਾਹਿਲ ਤੇ ਬਿਲੇ ਵਿਚ ਤੂੰ ਓਏ ਮਾਵਸਦੀ ਮੋਲਵਿਸ ਦੇ ਹਾਸਿਆਂ ਚ ਤੂੰ ਓਏ ਮਾ ਹੱਸਦੀ ਮੋਲਵਿਸ ਦੇ ਹਾਸਿਆਂ ਚ ਤੂੰ ਓਏ ਮਾ ਹੱਸਦੀ ਅਸੀਂ ਮਮਤਾ ਦੀ ਛਾਂ ਤੇ ਤੋਂ ਲੈਣ ਆਏ ਹਾਂ ਮਮਤਾ ਦੀ ਛਾਂ ਤੇ ਤੋਂ ਲੈਣ ਆਏ ਹਾਂ ਮਾ ਚੱਲ ਮੇਰੇ ਨਾਲ ਤੈਨੂੰ ਲੈਣ ਆਏ ਹਾਂ ਚੱਲ ਮੇਰੇ ਨਾਲ ਚੱਲ ਮੇਰੇ ਨਾਲ ਕਿੰਨੂ ਲੈ ਮੈਂ ਆਏ ਹਾਂ ਜਗਰਾ ਚਿੰਦਪੁਰ ਦੀ ਮਾਈ ਦਾ ਜੈ ਜਗਰਾ ਜੀ ਲੋ ਵੀ ਰੰਗ ਬੰਨ ਰੱਖਿਆ ਦਰਬਾਰ ਦੇ ਵਿੱਚ ਦੇਖੋ ਤੁਸੀਂ ਹਣਾ ਪੂਰੀ ਰੌਣਕ ਲੱਗੀ ਪਈ ਹੈ ਤੇ ਦੇਖੋ ਤੁਸੀਂ ਕਿੰਨੇ ਦਰਬਾਰ ਭਰੇ ਆ ਮਾਤਾ ਦਾ ਹੁਣ ਵੀਡੀਓ ਸ਼ੇਅਰ ਕਰਨੀ ਹੈ ਜਗਰਾ ਕਾਦੀ ਜੰਨੇ ਹਰਦੀ ਜਗਰਾ ਕਾਦੀ ਜੈ ਜਗਰਾ ਜੀ ਜੈ ਮਾਤਾ ਦੀ ਬੇਸ਼ਕ ਮਾਤਾ ਦੇ ਦਰਬਾਰ ਦੇ ਵਿੱਚ ਜਿਹੜਾ ਵੀ ਆਉਂਦਾ ਹੈ ਉਸ ਦੀਆਂ ਖੁਸ਼ੀਆਂ ਦੇ ਨਾਲ ਝੋਲੀਆਂ ਪਰ ਜਾਂਦੀਆਂ ਨੇ ਦੋਸਤੋ ਤੁਹਾਡੀ ਵੀ ਮੁਰਾਦ ਹਰ ਇੱਕ ਪੂਰੀ ਹੋ ਸਕਦੀ ਹੈ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਵੀਡੀਓ ਦਬਕੇ ਸ਼ੇਅਰ ਕਰ ਦਿਓ ਤੇ ਕਿਵੇਂ ਲੱਗਿਆ ਤੁਹਾਨੂੰ ਇਹ ਰੰਗ ਮੰਨਣਾ ਭਗਤਾਂ ਦਾ ਮਾ ਚੰਤਪੁਰਨੀ ਦਰਬਾਰ ਦੇ ਵਿੱਚ ਰੰਗ ਮੰਨਤਾ ਭਗਤਾਂ ਨਹੀਂ ਤਾਂ ਦੋਸਤੋ ਹੁਣ ਵੀਡੀਓ ਸ਼ੇਅਰ ਕਰਨੀ ਹੈ ਕਮੈਂਟਾਂ ਚ ਜੈ ਮਾਤਾ ਦੀ ਲਿਖਣੀ ਹੈ ਤਾਂ ਜੋ ਤੁਹਾਡੀ ਵੀ ਹਰ ਇੱਕ ਮੁਰਾਦ ਪੂਰੀ ਹੋ ਸਕੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ ਚੈਨਲ ਨੂੰ ਕਰਿਓ ਸਬਸਕ੍ਰਾਈਬ ਧੰਨਵਾਦ